ਸਿੰਘ ਰੁਚੈ ਸਦ ਭੋਜਨ ਮਾਸ।
ਸ਼ੇਰ ਦਾ ਸੁਭਾਅ ਹੁੰਦਾ ਜਿਵੇਂ ਉਹਨੂੰ ਘਾਹ ਪਾ ਦਈਏ, ਘਾਹ ਖਾ ਕੇ ਖੁਸ਼ ਨਹੀਂ, ਉਹਦੀ ਰੁਚੀ ਹੁੰਦੀ ਹਮੇਸ਼ਾ ਮਾਸ ਦਾ ਭੋਜਨ ਖਾ ਕੇ ਖੁਸ਼ ਰਹਿੰਦਾ ਹੈ।
ਰਣ ਦੇਖ ਸੂਰੇ ਚਿਤ ਉਲਾਸ।
ਅਤੇ ਸੂਰਮਾ ਜਿਹੜਾ ਹੁੰਦਾ ਉਹਨੂੰ ਜੰਗ ਵੇਖ ਕੇ ਜਿਵੇਂ ਚਿੱਤ ਉਤਸ਼ਾਹ ਦੇ ਸਹਿਤ ਉੱਠਦਾ ਹੁੰਦਾ ਹੈ। ਜਿਹੜਾ ਕਾਇਰ ਹੈ ਉਹਨੂੰ ਤਾਂ ਪਹਿਲਾਂ ਹੀ ਸਾਬਣ ਪੀ ਪੀ ਕੇ ਹਸਪਤਾਲ 'ਚ ਜਾ ਵੜਦੇ ਹੈ।
ਕਿਰਪਨ ਕੋ ਅਤਿ ਧਨ ਪਿਆਰ।
ਜਿਹੜੇ ਸੂਮ ਆਦਮੀ ਉਹਨਾਂ ਨੂੰ ਧਨ ਦੇ ਨਾਲ ਬਾਹਲਾ ਪਿਆਰ ਹੁੰਦਾ ਹੈ। ਜਿਵੇਂ
ਹਰ ਜਨ ਕੋ ਹਰ ਹਰ ਆਧਾਰ।
ਹਰੀ ਦੇ ਜਨਮ ਹਰ ਹਰ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ।
ਸਰਬ ਰੰਗ ਇਕ ਰੰਗ ਮਾਹੇ।
ਸਾਰਿਆਂ ਰੰਗਾਂ ਵਿੱਚੋਂ ਇੱਕ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰੰਗੇ ਹੋਏ, ਜਿਹੜਾ ਸਾਰਿਆਂ ਰੰਗਾਂ 'ਚ ਰੰਗਿਆ ਹੋਇਆ ਹੈ, ਉਸ ਪਰਮੇਸ਼ਰ ਇੱਕ ਦੇ ਰੰਗ ਪ੍ਰੇਮ 'ਚ ਰੰਗੇ ਹੋਏ ਹੈ।
ਸਰਬ ਸੁਖਾ।
ਸਾਰੇ ਆਨੰਦ ਇੱਕ ਵਾਹਿਗੁਰੂ ਦੇ ਪ੍ਰੇਮ ਵਿੱਚ ਹਨ।